ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਣੇ ਕੋਲ ਮਹਿਰਾ ਸਿੱਖ ਬਰਾਦਰੀ ਦੇ ਲੜਕੇ ਦੀ ਡਿਟੇਲ ਆਈ ਆ ਰਿਸ਼ਤੇ ਲਈ ਨਵੇਂ ਸ਼ਹਿਰ ਤੋਂ। ਨਵੇਂ ਸ਼ਹਿਰ ਤੋਂ ਲੜਕੇ ਦੀ ਡਿਟੇਲ ਆਈ ਆ ਰਿਸ਼ਤੇ ਲਈ। ਲੜਕਾ ਬਾਈਕ ਮੋਡੀਫਿਕੇਸ਼ਨ ਦਾ ਕੰਮ ਕਰਦਾ, ਹੋਮ ਵਾਲਪੇਪਰ ਡੈਕੋਰੇਸ਼ਨ ਦਾ ਵੀ ਲੜਕੇ ਦਾ ਕੰਮ ਆ, ਵਾਲਪੇਪਰ ਡੈਕੋਰੇਟ ਕਰਦਾ। ਵਧੀਆ ਫੈਮਿਲੀ ਆ, ਵੈਸ਼ਨੂ ਫੈਮਿਲੀ ਹੈਗੀ। ਫੈਮਿਲੀ ਵਿੱਚ ਲੜਕੇ ਦੇ ਮੰਮੀ ਪਾਪਾ ਨੇ, ਪਾਪਾ ਫੋਰਨ ਗਏ ਹੋਏ ਨੇ, ਦੋ ਬ੍ਰਦਰ ਆਗੇ। ਵਧੀਆ ਫੈਮਿਲੀ ਆ, ਘਰ-ਬਾਰ ਵਧੀਆ ਬਣਿਆ ਹੋਇਆ, ਵੈਸ਼ਨੂ ਪਰਿਵਾਰ ਆ। ਉਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਆ, ਵਧੀਆ ਲੜਕੀ ਹੋਵੇ, ਸੋਹਣੀ ਹੋਵੇ, ਘਰੇਲੂ ਲੜਕੀ ਚਾਹੀਦੀ ਆ। ਜੇ ਕੋਈ ਲੋੜਵੰਦ ਪਰਿਵਾਰ ਹੈਗਾ ਤਾਂ ਮੈਂ ਨੀਚੇ ਨੰਬਰ ਮੈਂਸ਼ਨ ਕਰੂੰਗੀ ਫੈਮਿਲੀ ਮੈਂਬਰ ਦਾ, ਤੁਸੀਂ ਜਾ ਕੇ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਦੀ ਫੈਮਿਲੀ ਮੈਂਬਰ ਨਾਲ, ਠੀਕ ਹੈ ਜੀ। ਜੇ ਕੋਈ ਨਵੇਂ ਸ਼ਹਿਰ ਏਰੀਏ ਦੇ ਨੇੜੇ ਤੇੜੇ ਲੜਕੀ ਹੈਗੀ ਆ ਤਾਂ ਜ਼ਰੂਰ ਕੰਟੈਕਟ ਕਰਿਓ। ਬਾਕੀ ਜੇ ਵੀ ਜੇ ਕੋਈ ਹੋਰ ਲੜਕੇ ਦੀ ਜਾਣਕਾਰੀ ਤੁਹਾਨੂੰ ਚਾਹੀਦੀ ਆ, ਉਹ ਵੀ ਆਪਾਂ ਇਨਬਾਕਸ ਵਿੱਚ ਸੈਂਡ ਕਰ ਦਾਂਗੇ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨਹੀਂ, ਲੜਕੇ ਤੇ ਕਾਲ ਨੰਬਰ ਤੇ ਕਾਲ ਕਰਕੇ ਵੀ ਤੁਸੀਂ ਉਹਨਾਂ ਤੋਂ ਬਾਕੀ ਦੀ ਜਾਣਕਾਰੀ ਜੋ ਵੀ ਆ ਲੈ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਰਿਸ਼ਤਿਆਂ ਦਾ ਮੈਚ ਹੋ ਸਕੇ। ਬਾਕੀ ਜੋ ਵੀ ਆਪਾਂ ਨੰਬਰ ਵਗੈਰਾ ਮੈਂਸ਼ਨ ਕਰਦੇ ਆ, ਉਹ ਜਿਸ ਲੜਕੇ ਦੀ ਜਾਂ ਲੜਕੀ ਦੀ ਆਪਾਂ ਐਡ ਪਾਉਂਦੇ ਆ, ਉਹਨਾਂ ਦਾ ਨੰਬਰ ਹੁੰਦਾ। ਬੇਫਾਲਤੂ ਗੱਲਬਾਤ ਕਰਕੇ ਕੋਈ ਨੰਬਰ ਤੇ ਕਾਲ ਨਾ ਕਰਿਆ ਕਰੋ, ਠੀਕ ਹੈ ਜੀ। ਮੈਂ ਆਪਣਾ ਨੰਬਰ ਵੀਰੇ ਇੰਸਟਾ ਤੇ ਨਹੀਂ ਸ਼ੋਅ ਕੀਤਾ ਹੋਇਆ। ਜਿਹਨੂੰ ਵੀ ਕੋਈ ਰਿਸ਼ਤੇ ਬਾਰੇ ਕੋਈ ਲੋੜ ਹੈਗੀ ਆ, ਕੋਈ ਗੱਲਬਾਤ ਕਰਨੀ ਆ, ਤੁਸੀਂ ਇਨਬਾਕਸ ਵਿੱਚ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।